ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਆਪਾਂ ਚੱਲੇ ਹਾਂ ਪੱਠੇ ਲੈਣ ਖੇਤ, ਮੱਕ ਵੱਢਣ। ਡੈਡੀ ਗਿਆ ਹੋਇਆ ਵੱਢਣ ਤੇ ਆਪਾਂ ਟਰੈਕਟਰ ਲੈ ਕੇ ਚੱਲੇ ਹਾਂ। ਆਪਾਂ ਚੁੱਕ ਕੇ ਲਿਆਉਣੇ ਆ ਬਸ, ਤੇ ਆਪਾਂ ਚੱਲਦੇ ਹਾਂ। ਲਓ ਜੀ, ਟਰੈਕਟਰ ਕਰ ਲਿਆ ਸਟਾਰਟ ਤੇ ਕੱਢ ਲਈਏ ਗੱਡੀ ਬਾਹਰ ਆਪਾਂ ਬੈਕ ਬੁੱਕ ਕਰਕੇ। ਇੱਧਰ ਬੈਠੀ ਆ ਰੌਕਸੀ, ਉਹ ਬੈਠੀ ਆਪਣੀ ਟਰਾਲੀ ਦੇ ਥੱਲੇ। ਆਪਾਂ ਚੱਲਦੇ ਹਾਂ ਹੁਣ। ਲਓ ਜੀ, ਆਪਾਂ ਇੱਧਰ ਖੇਤਾਂ ਵੱਲ ਆ ਗਏ ਹਾਂ। ਇੱਧਰ ਮੀਂਹ ਪਿਆ ਵਾ, ਮੌਸਮ ਵਧੀਆ, ਠੰਡਾ ਮੌਸਮ ਆ। ਬੱਦਲਵਾਈ ਹੈਗੀ ਆ, ਕਣੀਆਂ ਜਿਹੀਆਂ ਭੂਰ ਜਿਹੀ ਪਈ ਸੀਗੀ ਤੇ ਮੌਸਮ ਵਧੀਆ, ਠੰਡਾ ਮੌਸਮ ਆ। ਕਣੀਆਂ ਜਿਹੀਆਂ ਵਾਹਵਾ ਪੈ ਗਈਆਂ ਸੀਗੀਆਂ ਇੱਧਰ ਨਹਿਰਾਂ ਵੱਲ ਤਾਂ ਐਂ ਲੱਗਦਾ ਜਿਵੇਂ ਮੀਂਹ ਵਰੀ ਜਾਂਦਾ ਹੁੰਦਾ। ਉਹ ਪਨੀਰੀ ਬੀਜ ਕੇ ਗਏ ਆ ਕੱਲ੍ਹ ਛੱਬੀ ਦੀ, ਉਹ ਬੀਜਤੀ ਆਪਾਂ ਮੱਕ ਵਾਲੇ ਥਾਂ ਜਿਹੜਾ ਝੋਨਾ ਲਾਉਣਾ ਉਹਦੀ ਪਨੀਰੀ ਬੀਜ ਦਿੱਤੀ ਆ।
ਜੀ ਆਪਾਂ ਉਹ ਉੱਥੇ ਬੈਕ ਲੈ ਕੇ ਆਣਾ ਟਰੈਕਟਰ।
ਲਓ ਜੀ, ਹੁਣ ਆਪਾਂ ਉਹ ਉੱਥੇ ਬੈਕ ਲੈ ਕੇ ਅੜੀ ਆ ਗੱਡੀ, ਦੇਖਦੇ ਹਾਂ ਜਾਂਦੀ ਆ ਜਾਂ ਨਹੀਂ ਜਾਂਦੀ।
ਹਾਂਜੀ।
ਲਓ ਜੀ, ਕੇਰਾਂ ਤਾਂ ਆਪਾਂ ਕਰ ਲਈ ਆ ਸਿੱਧੀ ਲੀਹਾਂ ਨੂੰ, ਹੌਲੀ ਹੌਲੀ ਲੈ ਕੇ ਜਾਵਾਂਗੇ। ਇੱਧਰ ਨਾਲ ਜਿੰਦੇ ਕਾ ਝੋਨਾ ਲੱਗੀ ਜਾਂਦਾ। ਲਓ ਜੀ, ਹੌਲੀ ਹੌਲੀ ਲੈ ਕੇ ਚੱਲਦੇ ਹਾਂ ਆਪਾਂ ਗੱਡੀ।
ਆਏਂ ਲੈ ਕੇ ਜਾਣਾ ਸਿੱਧਾ ਬੈਕ।
ਇੱਕ ਆਪਣੀ ਐ ਸਨਰੂਪ ਆ, ਘੈਂਟ ਆ ਪੂਰੀ ਗੱਡੀ ਵੀ। ਚੱਲ ਚੱਲ, ਲੈ ਗਏ ਲੈ ਗਏ ਬਸ। ਆਵੇ ਕਟਾਰਾਂ ਫਿਰਦੀਆਂ, ਛੱਲੀਆਂ ਬਣਨ ਲੱਗ ਗਈਆਂ ਮੱਕ ਨੂੰ ਬਸ। ਫਿਰ ਆਪਾਂ ਛੱਲੀਆਂ ਖਾਇਆ ਕਰਾਂਗੇ। ਲਓ ਜੀ, ਰਹਿ ਗਿਆ ਥੋੜ੍ਹੀ ਜਿਹੀ ਵਾਟ ਹੀ, ਹੁਣ ਤਾਂ ਪਹੁੰਚ ਗਏ ਹਾਂ। ਲਓ ਜੀ, ਆ ਪਹੁੰਚ ਗਏ ਹਾਂ। ਨੇੜੇ ਆ ਕੇ ਥੋੜ੍ਹਾ ਜਿਹਾ ਬੈਲੈਂਸ ਵਿਗੜ ਗਿਆ ਸੀਗਾ, ਫਿਰ ਗਾਂਹ ਕਰਕੇ ਬੈਕ ਕੀਤੀ। ਲਓ ਜੀ, ਆਪਾਂ ਪੱਠੇ ਲਏ ਆ ਲੱਦ, ਪੱਠੇ ਲੱਦ ਕੇ ਹੁਣ ਬੰਨ੍ਹ ਬੁੰਨ ਕੇ ਤੇ ਆਪਾਂ ਚੱਲਾਂਗੇ। ਤੇ ਲਓ ਜੀ, ਆਪਾਂ ਲੱਦ ਲਿਆ ਪੱਠੇ ਤੇ ਹੁਣ ਆਪਾਂ ਟਰੈਕਟਰ ਕਰ ਲਿਆ ਸਟਾਰਟ ਤੇ ਡੈਡੀ ਚੱਲਿਆ, ਉਹ ਮੋਟਰਸਾਈਕਲ 'ਤੇ ਆਇਆ ਸੀਗਾ, ਉਹ ਮੋਟਰਸਾਈਕਲ 'ਤੇ ਜਾਊਗਾ। ਆ ਲਓ, ਗੱਡੀ 'ਤੇ ਬੰਨ੍ਹ ਲਿਆ ਪੱਠੇ ਆਪਾਂ। ਮੱਕ ਬਹੁਤ ਵਧੀਆ, ਭਾਰਾ ਪੂਰਾ ਮੱਕ ਆ। ਲਓ ਜੀ, ਚੱਲਦੇ ਹਾਂ ਆਪਾਂ ਘਰੇ। ਉਹ ਇੱਧਰ ਵੇਖੋ ਮੀਂਹ ਐਂ ਲੱਗਦਾ ਵਰੀ ਜਾਂਦਾ ਜਿਵੇਂ ਕੁਛ ਦੀਂਦਾ ਨਹੀਂ ਨਹਿਰਾਂ 'ਤੇ। ਅੱਗੇ ਇੱਧਰ ਸਫੈਦੇ ਸਫੂਦੇ ਸਾਰਾ ਦਰਖਤ ਦੀਂਦੇ ਹੁੰਦੇ ਨਹਿਰਾਂ 'ਤੇ, ਹੁਣ ਨੇੜੇ ਰਹਿ ਗਈਆਂ ਨਹਿਰਾਂ ਆਪਣੇ ਵਾਂ ਦੇ। ਲਓ ਜੀ, ਆਪਾਂ ਚੱਲੀਏ ਹੁਣ ਘਰਾਂ ਨੂੰ। ਇੱਧਰ ਬੱਦਲ ਬਹੁਤ ਭਾਰਾ ਬਣਿਆ ਆ, ਦੇਖੋ ਮੀਂਹ ਆਉਂਦਾ ਜਾਂ ਨਹੀਂ ਆਉਂਦਾ ਉਹਦਾ ਪਤਾ ਨਹੀਂ ਗਾ, ਪਰ ਇੱਧਰ ਐਂ ਲੱਗਦਾ ਜਿਵੇਂ ਪੂਰਾ ਮੀਂਹ ਵਰੀ ਜਾਂਦਾ ਹੁੰਦਾ ਨਹਿਰਾਂ ਵੱਲ। ਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ, ਆਪਣੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ੍ਰੀ ਅਕਾਲ।